ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Zainab Boutique Malerkotla ਤੇ। ਅੱਜ ਅਸੀਂ ਤੁਹਾਡੇ ਲਈ ਇੱਕ ਨਵਾਂ ਕਨਸੈਪਟ ਲੈ ਕੇ ਆਏ ਹਾਂ Georjatt ਦੇ ਉੱਪਰ, ਜੋ ਅਸੀਂ ਰੈਡੀ ਕੀਤਾ। ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਚੈੱਕ ਕਰਵਾਓ ਜੀ ਡਿਜ਼ਾਈਨ। ਬਲੈਕ ਥ੍ਰੈਡ ਦੇ ਵਿੱਚ ਰੈਡੀ ਹੋਇਆ ਇਹ ਡਿਜ਼ਾਈਨ, ਬਹੁਤ ਸੋਹਣਾ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਅਸੀਂ ਚਾਰ ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਇਹ ਕਲਰ ਰਹੂਗਾ, ਇਹ ਪਿਸਤਾ ਕਲਰ ਹੈ। ਇਹ ਵੀਡੀਓ ਦੇ ਵਿੱਚ ਹੋ ਸਕਦਾ ਗ੍ਰੀਨ ਕਲਰ ਆਇਆ ਹੋਵੇ, ਪਰ ਲੇਕਿਨ ਇਹ ਪਿਸਤਾ ਕਲਰ ਹੈ। ਇੱਕ ਆਹ ਕਲਰ ਆਇਆ ਇਹਦੇ ਵਿੱਚ, ਇਹ ਲਾਈਟ ਲਵੈਂਡਰ ਕਲਰ ਹੈ ਜੀ। ਬਲੈਕ ਥ੍ਰੈਡ ਦੇ ਨਾਲ ਅਸੀਂ ਰੈਡੀ ਕੀਤੇ ਡਿਜ਼ਾਈਨ। ਤੇ ਇੱਕ ਡਿਜ਼ਾਈਨ ਇੱਕ ਇਹ ਵਾਲਾ ਕਲਰ ਹੈ ਇਹਦੇ ਵਿੱਚ, ਇਹ ਲਾਈਟ ਗਾਜਰੀ ਜਿਹਾ ਕਲਰ ਹੈ ਇਹਦੇ ਵਿੱਚ, ਠੀਕ ਹੈ ਜੀ। ਵਾਲਾ ਡਿਜ਼ਾਈਨ ਰੈਡੀ ਕੀਤਾ ਜੀ, ਤੇ ਛੋਟੀਆਂ ਛੋਟੀਆਂ ਬੂਟੀਆਂ ਦੇ ਨਾਲ ਘੇਰੇ ਉੱਤੇ ਵਰਕ ਕੀਤਾ ਹੋਇਆ, ਤੇ ਨਾਲ ਹੀ ਇਹਦੇ ਬਾਜੂ ਆ ਜਾਣਗੇ, ਤੇ ਨਾਲ ਹੀ ਬਾਟਮ ਦਾ ਡਿਜ਼ਾਈਨ, ਬਾਟਮ ਦੇ ਉੱਤੇ ਵੀ ਸੇਮ ਹੀ ਡਿਜ਼ਾਈਨ ਰਹਿਣ ਵਾਲਾ ਹੈ। ਆਹ ਬਾਜੂ ਆ ਗਏ ਇਹਦੇ ਤੇ ਆਹ ਵਾਲਾ ਬਾਟਮ ਦਾ ਡਿਜ਼ਾਈਨ ਆ ਗਿਆ। ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਘੇਰੇ ਦੇ ਉੱਤੇ ਬੂਟੀਆਂ ਦਾ ਸਟੱਫ ਰਹੂਗਾ ਜੀ Georjatt ਦਾ, ਤੇ ਫਿਨਿਸ਼ਿੰਗ ਬਹੁਤ ਜ਼ਿਆਦਾ ਆਈ ਹੈ ਇਹ ਡਿਜ਼ਾਈਨ ਦੇ ਉੱਤੇ। ਤੇ ਇਹਦੇ ਵਿੱਚ ਵੀ ਅਸੀਂ ਚਾਰ ਕਲਰ ਰੈਡੀ ਕੀਤੇ ਨੇ ਜੀ। ਇੱਕ ਇਹ ਵਾਲਾ ਕਲਰ ਰਹੂਗਾ, ਇਹ ਲਾਈਟ ਪਿੰਕ ਕਲਰ ਦਾ, ਤੇ ਆਹ ਵਾਲਾ ਜਿਹੜਾ ਕਲਰ ਹੈਗਾ ਇਹ ਵਾਲਾ ਹੈਗਾ ਆ ਪਿਸਤਾ ਜਿਹਾ ਕਲਰ, ਤੇ ਇੱਕ ਆਹ ਵਾਲਾ ਕਲਰ ਹੈ ਮਾਊਸ ਕਲਰ ਦੇ ਵਿੱਚ ਰਹਿਣ ਵਾਲਾ। ਇੱਕ ਅਸੀਂ ਆਹ ਡਿਜ਼ਾਈਨ ਰੈਡੀ ਕੀਤਾ ਜੀ, ਇਹਦਾ ਸਟੱਫ ਰਹੂਗਾ ਜੀ ਚੈੱਕ ਬਰਬਰੀ ਦਾ, ਤੇ ਇਹ ਘੇਰੇ ਤੇ ਗਲੇ ਦਾ ਵਰਕ ਹੋਇਆ ਹੈ ਜੀ। ਗਲਾ ਤੁਸੀਂ ਚੈੱਕ ਕਰ ਸਕਦੇ ਹੋ ਡਿਜ਼ਾਈਨ ਦਾ, ਤੇ ਚੈੱਕ ਬਰਬਰੀ ਦਾ ਸਟੱਫ ਰਹੂਗਾ। ਇਹਦੇ ਉੱਤੇ ਵੀ ਅਸੀਂ ਇਹ ਬਾਜੂਆਂ ਦੇ ਉੱਤੇ ਰਹੇਗਾ ਡਿਜ਼ਾਈਨ, ਬਾਜੂ ਤੁਸੀਂ ਚੈੱਕ ਕਰ ਸਕਦੇ ਹੋ। ਤੇ ਘੇਰੇ ਗਲੇ ਦਾ ਡਿਜ਼ਾਈਨ ਹੈ, ਇਹਦੇ ਉੱਤੇ 25 ਇੰਚ ਦਾ ਘੇਰਾ ਤੁਸੀਂ ਆਰਾਮ ਨਾਲ ਬਣਾ ਸਕਦੇ ਹੋ। ਇਹ ਡਿਜ਼ਾਈਨ ਦੇ ਵਿੱਚ ਵੀ ਅਸੀਂ ਚਾਰ ਕਲਰ ਰੈਡੀ ਕੀਤੇ ਜੀ। ਇੱਕ ਆਹ ਵਾਲਾ ਰਹੂਗਾ ਜੀ ਸਟੱਫ khadi cotton ਦੇ ਉੱਤੇ, khadi cotton ਦੇ ਉੱਤੇ ਇਹ ਰਹੂਗਾ ਜੀ ਇਹਦਾ ਸਟੱਫ khadi cotton ਦਾ। ਇਹ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਲਾਈਟ ਪਿਸਤਾ ਜਿਹਾ ਕਲਰ ਹੈ ਜੀ ਇਹ ਵਾਲਾ, ਲਵੈਂਡਰ ਜਿਹਾ ਕਲਰ। ਤੇ ਇਹਦੇ ਵਿੱਚ ਚਾਰ ਕਲਰ ਨੇ ਜੀ ਸਾਡੇ ਕੋਲ। ਇੱਕ ਆਹ ਵਾਲਾ ਕਲਰ ਹੈ ਜੀ ਇਹਦੇ ਵਿੱਚ, ਇਹ ਰਹੂਗਾ ਜੀ ਲਾਈਟ ਗਾਜਰੀ ਕਲਰ, ਇਹਦੇ ਉੱਤੇ ਮਹਿਰੂਨ ਕਲਰ ਨਾਲ ਅਸੀਂ ਵਰਕ ਕੀਤਾ। ਤੇ ਫਿਨਿਸ਼ਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਫਿਨਿਸ਼ਿੰਗ ਆਈ ਹੈ ਜੀ ਇਹਦੇ ਵਿੱਚ। ਤੇ ਇੱਕ ਕਲਰ ਇਹਦੇ ਵਿੱਚ ਜੋ ਲਾਸਟ ਕਲਰ ਹੈ ਜੀ ਇਹ ਸਾਡਾ, ਉਹ ਆਹ ਵਾਲਾ ਰਹੂਗਾ ਜੀ, ਇਹ ਡਾਰਕ ਲਵੈਂਡਰ ਕਲਰ ਹੈ ਜੀ ਇਹ ਵਾਲਾ। ਤੇ ਫਿਨਿਸ਼ਿੰਗ ਚੈੱਕ ਕਰਵਾ ਦਿਓ ਤੁਸੀਂ। ਇੱਕ ਅਸੀਂ ਆਹ ਵਾਲਾ ਡਿਜ਼ਾਈਨ ਰੈਡੀ ਕੀਤਾ ਜੀ, ਜੋ ਗਲੇ ਦਾ ਆਹ ਵਾਲਾ ਗਲੇ ਦਾ ਡਿਜ਼ਾਈਨ ਆ, ਤੇ ਇਹਦੇ ਘੇਰੇ ਦੇ ਉੱਤੇ ਬੂਟੀਆਂ ਰਹਿਣ ਵਾਲੀਆਂ ਨੇ। ਤੇ ਇਹ ਅਸੀਂ cotton ਦੇ ਉੱਤੇ, ਪਿਓਰ cotton ਦੇ ਉੱਤੇ ਤਿਆਰ ਕੀਤਾ ਜੀ। ਤੇ ਇਹਦੇ ਨਾਲ ਹੀ ਇਹਦੇ ਬਾਜੂ ਤੇ ਬਾਟਮ ਦਾ ਡਿਜ਼ਾਈਨ ਰਹੂਗਾ ਜੀ। ਇਹ ਬਾਟਮ ਤੁਸੀਂ ਚੈੱਕ ਕਰ ਸਕਦੇ ਹੋ, ਤੇ ਨਾਲ ਹੀ ਇਹਦੇ ਬਾਜੂਆਂ ਦਾ ਡਿਜ਼ਾਈਨ ਹੈ ਜੀ। ਤੇ ਇਹਦੇ ਵੀ ਬਹੁਤ ਸੋਹਣੀ ਫਿਨਿਸ਼ਿੰਗ ਆਈ ਹੈ ਜੀ। ਤੇ ਇਹਦੇ ਵਿੱਚ ਅਸੀਂ ਦੋ ਕਲਰ ਤਿਆਰ ਕੀਤੇ ਜੀ। ਇਹਦੇ ਵਿੱਚ ਇੱਕ ਆਹ ਕਲਰ, ਇੱਕ ਇਹ ਵਾਲਾ ਕਲਰ ਅਸੀਂ ਰੈਡੀ ਕੀਤਾ ਜੀ, ਇਹਦੇ ਵਿੱਚ ਇਹ ਵਾਈਟ ਕੰਬੀਨੇਸ਼ਨ ਨਾਲ ਬਹੁਤ ਸੋਹਣਾ ਤਿਆਰ ਹੋਇਆ ਜੀ ਡਿਜ਼ਾਈਨ। ਇੱਕ ਅਸੀਂ ਆਹ ਡਿਜ਼ਾਈਨ ਤਿਆਰ ਕੀਤਾ ਜੀ, ਜੋ ਫੁਲਕਾਰੀ ਦਾ ਡਿਜ਼ਾਈਨ ਰਹਿਣ ਵਾਲਾ ਜੀ। ਇਹ ਅਸੀਂ ਪਿਓਰ khadi cotton ਦੇ ਉੱਤੇ ਰੈਡੀ ਕੀਤਾ, ਉੱਪਰ ਬੂਟੀਆਂ ਹੋਈਆਂ, ਇਹ ਮੈਚਿੰਗ ਬਾਟਮ ਦੇ ਨਾਲ, ਇਹਦੇ ਨਾਲ ਵਾਈਟ ਬਾਟਮ ਰਹੂਗੀ ਜੀ। ਇਹਦੇ ਵਿੱਚ ਅਸੀਂ ਸਿੰਗਲ ਕਲਰ ਹੀ ਰੈਡੀ ਕੀਤਾ ਹੈ। ਇਹ ਵਾਈਟ ਬਾਟਮ ਹੈ ਜੀ, ਇਹਦੀ ਮੈਚਿੰਗ suit ਰਹਿਣ ਵਾਲਾ ਜੀ ਇਹ। ਤੇ ਇਹਦੇ ਵਿੱਚ ਅਸੀਂ ਇੱਕ ਆਲ ਓਵਰ ਰੈਡੀ ਕੀਤਾ ਹੈ, ਉਹ ਮਸਟਰਡ ਕਲਰ ਦੇ ਵਿੱਚ ਰਹਿਣ ਵਾਲਾ ਜੀ। ਇਹ ਵਾਲਾ ਆਲ ਓਵਰ suit ਰਹੂਗਾ ਉਹ ਮੈਚਿੰਗ ਦੇ ਨਾਲ। ਇਹ ਵਾਲਾ ਆਲ ਓਵਰ ਵਰਕ ਸੇਮ ਹੀ ਰਹੂਗਾ ਤੇ ਬਾਟਮ ਵੀ ਹੋਊਗੀ ਇਹਦੇ ਨਾਲ। ਤੇ ਇਹ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ। ਇਹ ਬਾਜੂ ਦਾ ਡਿਜ਼ਾਈਨ ਹੈ ਜੀ, ਇਹ ਵਾਲਾ ਬਾਟਮ ਦਾ ਡਿਜ਼ਾਈਨ ਹੈ। ਡਿਜ਼ਾਈਨ ਬਿਲਕੁਲ ਸੇਮ ਹੀ ਹੈ, ਪਰ ਇਹ ਆਲ ਓਵਰ ਦੇ ਵਿੱਚ ਅਸੀਂ ਰੈਡੀ ਕੀਤਾ। ਇਹਦੇ ਜਿੰਨੇ ਮਰਜ਼ੀ suit ਤੁਸੀਂ ਆਰਡਰ ਕਰ ਸਕਦੇ ਹੋ। ਇਹਦੇ ਨਾਲ ਤਾਂ ਸਾਡੇ ਕੋਲ ਲਿਮਟਿਡ ਸਟਾਕ ਹੀ ਹੈ ਸਾਰੇ। ਆ ਮਸਟਰਡ ਆ ਮੈਚਿੰਗ ਦੇ ਵਿੱਚ ਵੀ ਹੈਗਾ ਇਹ ਡਿਜ਼ਾਈਨ, ਚੈੱਕ ਕਰ ਸਕਦੇ ਹੋ ਤੁਸੀਂ ਕਲਰ। ਇਹ ਡਿਜ਼ਾਈਨ ਦੀ ਬਹੁਤ ਜ਼ਿਆਦਾ ਡਿਮਾਂਡ ਆਈ ਹੈ, ਟ੍ਰੈਂਡਿੰਗ ਦੇ ਵਿੱਚ ਹੈ ਇਹ ਵਾਲਾ ਡਿਜ਼ਾਈਨ। ਆ ਰੈਸਟ ਕਲਰ ਦੇ ਵਿੱਚ ਅਸੀਂ ਰੈਡੀ ਕੀਤਾ ਹੈ ਡਿਜ਼ਾਈਨ, ਮੈਚਿੰਗ ਬਾਟਮ ਦੇ ਨਾਲ ਰਹੂਗਾ। ਅੱਜ ਦੇ ਲਈ ਧੰਨਵਾਦ। ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਤੁਸੀਂ ਅਗਰ ਆਰਡਰ ਕਰਨਾ ਹੈ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ DM ਕਰ ਸਕਦੇ ਹੋ। ਨੰਬਰ ਸਾਡਾ ਡਿਸਕ੍ਰਿਪਸ਼ਨ ਦੇ ਵਿੱਚ ਚੱਲ ਰਿਹਾ ਹੈ, WhatsApp 'ਤੇ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਧੰਨਵਾਦ।